ਇੱਥੇ ਪ੍ਰਭੂ ਜੀ ਕਹਿੰਦੇ ਨੇ, ਇਸ ਲਈ ਤੋਬਾ ਕਰੋ। ਕਿਸ ਲਈ? ਇਸ ਲਈ ਤੁਸੀਂ ਤੋਬਾ ਕਰੋ ਅਤੇ ਭਈ ਮੁੜੋ,
ਅਤੇ ਮੁੜੋ, ਭਾਈ ਤੁਹਾਡੇ ਪਾਪ ਮਿਟਾਏ ਜਾਣ।
ਭਈ ਤੁਹਾਡੇ ਪਾਪ ਮਿਟਾਏ ਜਾਣ। ਤੁਹਾਡੇ ਕੀ ਮਿਟਾਏ ਜਾਣ? ਪਾਪ। ਜੇ ਤੁਸੀਂ ਪਾਪ ਦੇ ਪਾਪ ਤੋਂ ਬਚ ਜਾਓਗੇ, ਪਾਪ ਕਰਨ ਤੋਂ ਡਰੋਗੇ, ਤੇ ਜਦੋਂ ਤੁਸੀਂ ਪਾਪ ਕਰਨ ਤੋਂ ਡਰੋਗੇ ਤੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਤੁਸੀਂ ਮਰੋਗੇ ਨਹੀਂ ਸਗੋਂ, ਉੱਚੀ ਆਵਾਜ਼ ਨਾਲ ਬੋਲੋ, ਮਰੋਗੇ ਸਗੋਂ, ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ, ਆਮੀਨ। ਤੁਸੀਂ ਮਰੋਗੇ? ਤੁਸੀਂ ਮਰਨਾ ਕਿ ਜਿਊਣਾ? ਅਗਰ ਜਿਊਣਾ ਵਾ ਤੇ ਇੱਥੇ ਵਚਨ 'ਚ ਕੀ ਲਿਖਿਆ?
ਇਸ ਲਈ ਤੋਬਾ।
ਇਸ ਲਈ ਤੋਬਾ ਕਰੋ ਜੇ ਬਚਣਾ ਆ ਨਾ। ਤੋਬਾ ਜਿਹੜੀ ਆ ਬਚਾਉਂਦੀ ਆ। ਤੋਬਾ ਜਿਹੜੀ ਆ ਉਹ ਪਰਮੇਸ਼ਵਰ ਦੇ ਨੇੜੇ ਲਿਆਉਂਦੀ ਆ। ਤੋਬਾ ਜਿਹੜੀ ਆ ਉਹ ਸਵਰਗ 'ਚ ਲੈ ਕੇ ਜਾਂਦੀ ਆ। ਤੋਬਾ ਦਾ ਅਰਥ ਇਹ ਆ ਕਿ ਆਪਣੇ ਸਾਰੇ ਭੈੜਿਆਂ ਰਾਹਾਂ ਤੋਂ ਮੁੜਨਾ। ਭੈੜਿਆਂ ਰਾਹਾਂ ਤੋਂ, ਜਿਹੜੇ ਜਿਹੜੇ ਵੀ ਤੁਹਾਡੇ ਭੈੜੇ ਰਾਹ ਨੇ, ਜਿਹੜੇ ਜਿਹੜੇ ਵੀ ਤੁਸੀਂ ਰਾਹ ਚੁਣੇ ਨੇ, ਜੇ ਤੁਸੀਂ ਨਸ਼ੇ ਵਾਲੇ ਰਾਹ ਚੁਣੇ ਨੇ ਤੇ ਨਸ਼ਿਆਂ ਤੋਂ ਪਿੱਛੇ ਹਟ ਜਾਣਾ। ਜੇ ਤੁਸੀਂ ਬੁਰੀ ਸੰਗਤ 'ਚ ਜੇ ਤੇ ਬੁਰੀ ਸੰਗਤੀ 'ਚੋਂ ਹਟ ਜਾਣਾ। ਜੇ ਤੁਸੀਂ ਬੁੱਤ ਪ੍ਰਸਤੀ 'ਚ ਜੇ ਤੇ ਬੁੱਤ ਪ੍ਰਸਤੀ 'ਚੋਂ ਨਿਕਲ ਆਉਣਾ। ਜੇ ਤੁਸੀਂ ਗਰਲਫ੍ਰੈਂਡ ਰੱਖੇ ਨੇ ਜਾਂ ਰੱਖੇ ਨੇ ਜਾਂ ਰੱਖੀਆਂ ਨੇ ਤੇ ਤੁਸੀਂ ਉਹਨਾਂ ਵਿੱਚੋਂ ਵੀ ਨਿਕਲ ਆਉਣਾ, ਮੁੜ ਆਉਣਾ। ਮੁੜਨਾ ਕਿਉਂ ਵਾ? ਕਿਉਂਕਿ ਪਰਮੇਸ਼ਰ ਸਾਨੂੰ ਕੀ ਰੱਖੇਗਾ? ਜਿਉਂਦਿਆਂ ਰੱਖੇਗਾ ਤੇ ਸਵਰਗ 'ਚ ਲੈ ਕੇ ਜਾਏਗਾ। ਅਗਰ ਸਵਰਗ ਦੇ ਵਿੱਚ ਜਾਣਾ, ਹੁਣ ਸਵਰਗ ਦੇ ਵਿੱਚ ਜਾਣ ਦੇ ਲਈ ਇਹ ਰਸਤਾ ਆ, ਇਹ ਪਹਿਲੀ ਪੌੜੀ ਇਹੀ ਆ ਕਿ ਉਹ ਕੀ ਕਰੇ? ਆਪਣੇ ਭੈੜਿਆਂ ਰਾਹਾਂ ਤੋਂ ਮੁੜੇ, ਆਪਣੇ ਭੈੜੇ ਰਾਹ ਛੱਡੋ। ਜਿੰਨਾ ਚਿਰ ਛੱਡਾਂਗੇ ਨਹੀਂ ਹਨਾ ਭੈੜੇ ਰਾਹ ਸਾਡੇ ਆਉਣ, ਅਸੀਂ ਚਰਚ ਚ ਡੇ ਆ, ਰੱਬ ਦੀ ਬੰਦਗੀ ਚ ਆਉਣ ਡੇ ਆ ਤੇ ਰਾਹ ਇਹੀ ਅਜੇ ਵੀ ਦੂਜੇ ਰਾਹ ਹੀ ਆ, ਸਿੱਧੇ ਰਾਹ ਪਏ ਹਨਾ। ਮੂੰਹ ਦੇ ਵਿੱਚੋਂ ਗਾਲਾਂ ਕੱਢਣੀਆਂ ਕੀ ਕਰ ਦੇਣੀਆਂ? ਉੱਚੀ ਆਵਾਜ਼ ਨਾਲ ਬੋਲਣਾ, ਉੱਚੀ ਆਵਾਜ਼ ਨਾਲ ਬੋਲੋ।
ਬੰਦ। ਬੰਦ।
ਮੂੰਹ ਚੋਂ ਗਾਲਾਂ ਕੱਢਣੀਆਂ ਕਰ ਦੇਣੀਆਂ ਚੁਗਲੀ ਕਰਨੀ, ਇਹਨੂੰ ਤੋਬਾ ਕਹਿੰਦੇ ਨੇ। ਤੋਬਾ ਜਿਹੜੀ ਇਹ ਆ ਵੀ ਸਾਰਾ ਕੁਝ ਛੱਡ ਦੇਣਾ, ਪੁਰਾਣੀ ਇਨਸਾਨੀਅਤ ਨੂੰ ਛੱਡ ਦੇਣਾ, ਪੁਰਾਣੀ ਇਨਸਾਨੀਅਤ ਨੂੰ ਲਾਹ ਲੈਣਾ, ਆਪਣੇ ਦੁਆਲੇ ਪਵਿੱਤਰਤਾਈ ਦੇ ਬਸਤਰ ਪਹਿਨ ਲੈਣੇ। ਪਵਿੱਤਰਤਾਈ ਦੇ ਬਸਤਰ ਪਹਿਨਣੇ, ਭਾਵੇਂ ਜੀਨ ਦੀ ਪਿੰਟ ਕੋਈ ਪਿੰਟ ਕਿਉਂ ਨਹੀਂ ਆ, ਤੁਹਾਡੀ ਜੀਨ ਦੀ ਪਿੰਟ ਦੇ ਉੱਤੇ ਵੀ ਕਿਸੇ ਤਰ੍ਹਾਂ ਦਾ ਕੋਈ ਦਾਗ ਨਾ ਹੋਵੇ। ਚਾਹੇ ਤੁਸੀਂ ਜਿੱਦਾਂ ਦੇ ਮਰਜ਼ੀ ਕੱਪੜੇ ਪਾਓ, ਕੱਪੜੇ ਦੇ ਨਾਲ ਪ੍ਰਭੂ ਪ੍ਰਸੰਨ ਨਹੀਂ ਹੁੰਦੇ, ਪ੍ਰਸੰਨ ਹੁੰਦੇ ਨੇ। ਤੇ ਜਦੋਂ ਤੁਹਾਡੇ ਅੰਦਰ ਪਵਿੱਤਰਤਾਈ ਆ, ਜਦੋਂ ਤੁਸੀਂ ਪਵਿੱਤਰਤਾਈ ਨੂੰ ਪਹਿਨਿਆ ਹੋਇਆ, ਸੱਚਾਈ ਨੂੰ ਪਹਿਨਿਆ ਹੋਇਆ, ਜਦੋਂ ਤੁਸੀਂ ਸੱਚਾਈ ਨੂੰ ਤੇ ਸੱਚਾਈ ਦਾ ਲੱਕ ਬੰਨ੍ਹ ਕੇ ਔਰ ਤਿਆਰੀ ਦੀ ਜੁੱਤੀ ਪਾ ਕੇ ਤੇ ਔਰ ਜੋ ਜਦੋਂ ਤੁਸੀਂ ਆਪਣੀ ਦੋ ਧਾਰੀ ਤਲਵਾਰ, ਜੋ ਪਰਮੇਸ਼ਵਰ ਕਹਿੰਦਾ ਮੇਰੇ ਕੋਲ ਲੈ ਲਓ, ਜਦੋਂ ਤੁਸੀਂ ਇਹ ਤਲਵਾਰ ਇਸ ਤਲਵਾਰ ਨੂੰ ਲੈ ਕੇ ਜਾਂਦੇ ਹੋ, ਪਵਿੱਤਰਤਾਈ ਨੂੰ ਲੈ ਕੇ ਜਾਂਦੇ ਹੋ, ਔਰ ਜਿੱਥੇ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਉੱਥੇ ਤੁਹਾਡੀ ਜ਼ਿੰਦਗੀ 'ਚ ਵੱਡੇ ਵੱਡੇ ਕੰਮ ਹੁੰਦੇ ਜਾਂਦੇ ਹੈ। ਬੋਲ ਜੋ ਪਵਿੱਤਰਤਾਈ ਕਿਹੜੀ ਚੀਜ਼ ਨੂੰ ਪਹਿਨਣਾ? ਪਵਿੱਤਰਤਾਈ ਨੂੰ ਪਹਿਨਣਾ। ਪਵਿੱਤਰਤਾਈ ਨੂੰ ਆਪਣੇ ਦੁਆਲੇ ਪਾ ਕੇ ਫੇਰ ਬਾਹਰ ਨਿਕਲੋਗੇ ਤੇ ਤੁਹਾਡੇ ਤੇ ਨੂਰ ਚਮਕੇਗਾ, ਤੁਹਾਡਾ ਚਿਹਰੇ ਦੀ ਚਮਕ ਹੋਰ ਹੋਵੇਗੀ, ਤੁਹਾਡੇ ਖਿਆਲ ਹੋਰ ਹੋਣਗੇ, ਤੁਹਾਡੀ ਸੋਚ ਹੋਰ ਹੋਵੇਗੀ। ਜਿੱਦਾਂ ਪ੍ਰਭੂ ਕਹਿੰਦਾ ਤੁਸੀਂ ਓਦਾਂ ਓਦਾਂ ਕਰਦੇ ਜਾਓਗੇ ਤੇ ਪ੍ਰਭੂ ਤੁਹਾਡੇ ਕੋਲ ਕਰਾਉਂਦਾ ਉੱਚੀ ਆਵਾਜ਼ ਨਾਲ ਬੋਲੋ ਹਾਲੇਲੂਇਆ।
ਜਾਏਗਾ।
ਅੱਛਾ, ਹੁਣ ਆਪਾਂ ਦੋ ਲਾਈਨਾਂ ਹੋਰ ਪੜ੍ਹ ਦੇਵਾਂਗੇ।
ਤਾਂ ਜੋ ਪ੍ਰਭੂ ਦੇ ਹਜ਼ੂਰੋਂ ਸੁੱਖ ਦੇ ਦਿਨ ਆਉਣ।
ਹਾਂ, ਤੋਬਾ ਜਿਹੜੀ ਆ ਇਸ ਕਰਕੇ ਆ ਕਿ ਪ੍ਰਭੂ ਦੇ ਘਰ ਤੋਂ ਸੁੱਖ ਦੇ ਦਿਨ ਆਉਣ। ਕਿਹੜੇ ਦਿਨ ਆਉਣ ਭੈਣੋ?
ਸੁੱਖ ਦੇ ਦਿਨ।
ਤੁਸੀਂ ਚਾਹੁੰਦੀਆਂ ਜੇ ਕਿ ਸੁੱਖ ਦੇ ਦਿਨ ਆਉਣ?
ਹਾਂਜੀ।
ਭਰਾਵੋ, ਤੁਸੀਂ ਵੀ ਬੋਲੋ, ਤੁਸੀਂ ਚਾਹੁੰਦੇ ਹੋ ਕਿ ਸੁੱਖ ਦੇ ਦਿਨ ਆ ਜਾਣ, ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਆਵੇ? ਇੱਥੇ ਹੁਣੇ ਭੈਣ ਕਹਿੰਦੀ ਸੀ ਕਿਰਾਇਆ ਨਹੀਂ ਬਣਦਾ। ਤੋਬਾ ਕਰੋ ਤੇ ਮੁੜੋ, ਤੁਹਾਡਾ ਕਿਰਾਇਆ ਕੀ, ਤੁਹਾਡੇ ਕੋਲ ਕਿਸੇ ਚੀਜ਼ ਦੀ ਕਮੀ ਨਾ ਹੋਏਗੀ। ਤੁਸੀਂ ਕਰਜ਼ਾ ਲੈਣ ਵਾਲੇ ਨਹੀਂ, ਕਰਜ਼ਾ ਦੇਣ ਵਾਲੇ ਬਣ ਜਾਓਗੇ। ਫਰਸ਼ ਨਿਕਲਤੀ ਬੋਰ ਬਾਸ਼ੰਤਰੀ। ਤੁਸੀਂ ਕਰਜ਼ਾ ਨਹੀਂ ਮੰਗੋਗੇ। ਪ੍ਰਭੂ ਜੀ ਨੇ ਕਿਹਾ ਹੈ ਕਿ ਤੁਸੀਂ ਕਰਜ਼ਾ ਲੈਣ ਵਾਲੇ ਨਹੀਂ ਹੋਵੋਗੇ, ਕਰਜ਼ਾ ਦੇਣ ਵਾਲੇ ਹੋਵੋਗੇ। ਮੈਂ ਤੁਹਾਨੂੰ ਸਿਰਾ ਠਹਿਰਾਇਆ ਠਹਿਰਾਇਆ ਹੈ, ਪੂਸ ਤੁਸੀਂ ਪੂਸ ਨਹੀਂ ਬਣੋਗੇ, ਪਰ ਤੁਹਾਨੂੰ ਕੀ ਕਰਨੀ ਪਵੇਗੀ?
ਨਹੀਂ।
ਤੋਬਾ। ਇੱਕ ਵਾਰੀ ਕੰਨਾਂ ਨੂੰ ਹੱਥ ਲਾ ਲਾ ਤੇ ਤੋਬਾ ਨਹੀਂ ਉਹ ਚੰਗੀ, ਹਨਾ? ਬਾਰ-ਬਾਰ ਦੀ ਤੋਬਾ ਨਹੀਂ ਉਹ ਚੰਗੀ। ਆ ਇੱਕ ਦਿਨ ਇੱਕ ਭਾਈ, ਦੋਨੇ ਪਤੀ ਪਤਨੀ, ਕਹਿੰਦੇ, ਪਾਸਟਰ ਜੀ, ਬੜਾ ਵੱਡਾ ਮੇਰੇ ਕੋਲ ਪਾਪ ਹੋ ਗਿਆ। ਮੈਂ ਕੀ ਹੋ ਗਿਆ? ਮੈਂ ਕਹਿੰਦੇ ਤੋਬਾ ਕੀਤੀ ਆ, ਬਪਤਿਸਮਾ ਲਿਆ, ਤੋ ਮੇਰੇ ਕੋਲ ਇੱਕ ਪਾਪ ਹੋ ਗਿਆ। ਮੈਂ ਕੀ ਹੋ ਗਿਆ? ਮੈਂ ਕਹਿੰਦਾ ਜੀ ਕਿਸੇ ਦੀ ਨਾ ਸੰਗਲੀ ਖੋਲ ਲਿਆਂਦੀ ਤੇ ਮੈਂ ਇਸ ਇੱਕ ਸੰਗਲੀ ਦੀ ਨਾ ਮਾਫੀ ਮੰਗਣੀ ਚਾਹੁੰਦਾ ਤੇ ਮੈਨੂੰ ਪਛਤਾਪ ਕਰਾ ਦਿਓ। ਮੈਂ ਪਛਤਾਪ ਕਰਾਇਆ, ਉਹਨੇ ਪਛਤਾਪ ਕੀਤਾ, ਪ੍ਰਭੂ ਮੈਂ ਤੇਰੇ ਵਿਰੁੱਧ ਪਾਪ ਕੀਤਾ, ਮੈਂ ਸੰਗਲੀ ਖੋਲ ਲਿਆਇਆ ਤੇ ਮੈਨੂੰ ਖੋਲਣੀ ਨਹੀਂ ਚਾਹੀਦੀ, ਮੈਂ ਪਾਪ ਕੀਤਾ। ਤੇ ਮੈਨੂੰ ਕਿਹਾ ਆਮੀਨ ਕਰਕੇ ਮੈਂ ਕਿਹਾ ਬੈਠ ਜਾ। ਜਦੋਂ ਬੈਠ ਗਿਆ ਤੇ ਉਹਦੀ ਘਰ ਵਾਲੀ ਛੇਤੀ ਦੇ ਨਾਲ ਉੱਠ ਖਲੋਈ, ਕਹਿੰਦੀ ਇਹਨਾਂ ਨੇ ਤੁਹਾਨੂੰ ਪੂਰਾ ਨਹੀਂ ਜੇ ਦੱਸਿਆ, ਪੂਰਾ ਮੈਂ ਦੱਸਦੀ ਆ। ਮੈਂ ਕਿਹਾ ਕੀ ਗੱਲ? ਕਹਿੰਦੀ ਸੰਗਲੀ ਦੇ ਨਾਲ ਗਾਈ ਵੀ। ਬੋਲ ਹਾਲੇਲੂਇਆ। ਕਹਿੰਦੇ ਵੀ ਸੰਗਲੀ ਦੇ ਨਾਲ ਗਾਈ ਵੀ ਬੰਨ, ਗਾਈ ਵੀ ਉਹਨਾਂ ਦੀ ਖੋਲ ਲਿਆਂਦੀ। ਤੇ ਮੈਂ ਕਿਹਾ ਮਾਫੀ ਤੇ ਕੱਲੀ ਇਹਨੇ ਸੰਗਲੀ ਦੀ ਮੰਗੀ ਆ। ਬੋਲੋ ਹਾਲੇਲੂਇਆ। ਹਨਾ ਕਿ ਸਾਨੂੰ ਏਦਾਂ ਕਰਨਾ ਚਾਹੀਦਾ ਹਨਾ? ਪ੍ਰਭੂ ਹਰ ਵੇਲੇ ਪ੍ਰਭੂ ਦੀਆਂ ਅੱਖੀਆਂ ਤੁਹਾਡੇ ਵੱਲ ਹੀ ਲੱਗੀਆਂ ਲੱਗੀਆਂ ਰਹਿੰਦੀਆਂ। ਤੁਸੀਂ ਭਾਵੇਂ ਵੇਂਦੇ ਚਾਹੇ ਨਹੀਂ ਵੇਂਦੇ, ਪਰ ਪ੍ਰਭੂ ਤੁਹਾਨੂੰ ਵੇਖਦਾ ਹੀ ਰਹਿੰਦਾ। ਅੱਛਾ, ਹੁਣ ਆਪਾਂ ਇੱਕ ਵਚਨ ਹੋਰ ਕੱਢੀਏ, ਮਰਕਸ ਦੀ ਅੰਜੀਲ ਸੋਲਾਂ ਦੀ ਸੋਲਾਂ, ਮਿਹਰਬਾਨੀ ਕਰਕੇ ਪੜ੍ਹ ਦਿਓ। ਜ਼ਿਆਦਾ ਸਮਾਂ ਨਹੀਂ ਮੈਂ ਲਵਾਂਗਾ ਤੁਹਾਡਾ। ਅਜੇ ਮੈਂ ਅੱਠ ਮਿੰਟ ਅੱਠ ਮਿੰਟ ਵਚਨ ਪੜਿਆ, ਅਜੇ ਮੈਂ ਹੋਰ ਥੋੜਾ ਜਿਹਾ ਹੋਰ ਤੁਹਾਨੂੰ ਮੈਂ ਦੱਸਾਂਗਾ ਜੇ ਚਾਰ ਪੰਜ।
ਜਿਹੜਾ ਨਿਹਚਾ ਕਰੇ।
ਸੁਣੋ, ਫਿਰ ਦੂਸਰੀ ਗੱਲ, ਸਵਰਗ ਵਿੱਚ ਜਾਣ ਦੇ ਲਈ ਕੀ ਕਰਨਾ?
ਨਿਹਚਾ ਕਰੇ ਅਤੇ ਬਪਤਿਸਮਾ ਲਵੇ।
ਜਿਹੜਾ ਨਿਹਚਾ ਕਰੇ ਅਤੇ ਫਿਰ ਉਸ ਤੋਂ ਬਾਅਦ ਚ ਕੀ ਕਰੇ? ਬਪਤਿਸਮਾ ਲਵੇ। ਪਹਿਲੇ ਕੀ ਕਰੇ ਉਹ? ਤੋਬਾ। ਪਹਿਲੇ ਚੰਗੀ ਤਰ੍ਹਾਂ ਆਪਣੇ ਆਪ ਨੂੰ ਤਿਆਰ ਕਰੇ ਬਪਤਿਸਮੇ ਦੇ ਲਈ। ਅੱਜ ਬਹੁਤ ਸਾਰੇ ਬਪਤਿਸਮਾ ਆ ਦੇ ਦਿਓ ਇਹਨੂੰ, ਪਾਸਟਰ ਜੀ ਦਾ ਕੰਮ ਨਹੀਂ ਚੱਲਣ ਡਿਆ, ਇਹਨੂੰ ਬਪਤਿਸਮਾ ਦੇ ਦਿਓ।
ਪਾਸਟਰ ਜੀ, ਇਹ ਘਰ ਨਹੀਂ ਜੇ ਵੜਦਾ, ਸਾਰਾ ਦਿਨ ਭੰਗ ਵਾਲਿਆਂ ਨਾਲ ਬੈਠਾ ਰਹਿੰਦਾ, ਭੰਗੀਆਂ ਦੇ ਨਾਲ ਫਿਰਦਾ ਰਹਿੰਦਾ, ਇਹਨੂੰ ਬਪਤਿਸਮਾ ਦੇ ਦਿਓ। ਜੇ ਹੁਣ ਸਾਡੇ ਵਰਗੇ ਪਾਸਟਰ ਤੇ ਆਂਦੇ, ਪਹਿਲੇ ਸਾਲ ਬੰਦਗੀ ਕਰ ਸਾਡੇ ਨਾਲ, ਤੇ ਉਹ ਜਾ ਕੇ ਭੀੜ 'ਚ ਵੜ ਜਾਂਦੇ ਆ। ਜਦੋਂ ਉਹਨਾਂ ਨੇ ਕਿਹਾ ਵੀ ਉੱਤੋਂ ਆਓ ਵੀ ਬਪਤਿਸਮੇ ਹੋਣ ਲੱਗੇ ਨੇ, ਤੇ ਜਿੰਨੇ ਜਿੰਨੇ ਉਹ ਜਿਹੇ ਭੱਜ ਜਾਂਦੇ ਵੀ ਲਾ ਵੀ ਮੇਰਾ ਬਪਤਿਸਮਾ ਲਵਾਂਗਾ ਤੇ ਮੇਰੀ ਢਿੱਡ ਪੀੜ ਹਟ। ਉਹ ਬਪਤਿਸਮਾ ਢਿੱਡ ਪੀੜ ਹਟਾਉਣ ਵਾਸਤੇ ਨਹੀਂ ਆ, ਭੂਤ ਭਜਾਉਣ ਵਾਸਤੇ ਨਹੀਂ ਆ। ਬਪਤਿਸਮਾ ਵਾ ਪ੍ਰਭੂ ਯਿਸੂ ਮਸੀਹ ਨੂੰ ਜੀਵਨ ਦੇਣ ਦੇ ਲਈ ਆ। ਬਪਤਿਸਮਾ ਵਾ ਯਿਸੂ ਦੇ ਪਿੱਛੇ ਚੱਲਣ ਦੇ ਲਈ ਆ। ਬਪਤਿਸਮਾ ਵਾ ਯਿਸੂ ਦਾ ਕਹਿਣਾ ਮੰਨਣ ਦੇ ਲਈ ਆ। ਬਪਤਿਸਮਾ ਵਾ ਯਿਸੂ ਦੇ ਧੀਆਂ ਤੇ ਪੁੱਤਰ ਬਣਨ ਦੇ ਲਈ ਆ। ਇੱਕ ਵਾਰੀ ਫੇਰ ਬੋਲ ਦੋ ਹੱਥ ਉਠਾ ਕੇ। ਜਿਹੜਾ ਨਿਹਚਾ ਕਰੇ, ਪਹਿਲੇ ਕੀ ਕਰਨੀ ਪੈਣੀ ਆ ਸਾਨੂੰ?
ਨਿਹਚਾ।
ਨਿਹਚਾ ਪ੍ਰਭੂ ਦੇ ਉੱਤੇ। ਤੇ ਪਰਮੇਸ਼ਰ ਤੋਂ ਬਿਨਾ ਫਿਰ ਇਹ ਥੋੜਾ ਕਿ ਕੰਮ ਤੁਹਾਡੇ ਯਿਸੂ ਮਸੀਹ ਕਰੇ, ਹੈਂ, ਤੇ ਮੁੜ ਕੇ ਤੁਸੀਂ ਬੱਬੂ ਪਾਸਟਰ ਤੁਹਾਡੀ ਮਿਹਨਤ ਕਰੇ ਤੇ ਮੁੜ ਕੇ ਤੁਸੀਂ ਗਾਣੇ ਗਾਣੇ ਕਿਸੇ ਹੋਰ ਗੁਰੂ ਦੇ ਜਾਂ ਹੋਰ ਕਿਸੇ ਦੇ ਲਾਏ ਹੋਣ ਤੇ ਫੋਟੋ ਕਿਸੇ ਹੋਰ ਪਾਸਟਰ ਦੀ ਆਪਣੇ ਫੋਨ ਤੇ ਲਾਈ ਹੋਵੇ, ਹੈਂ, ਤੇ ਇਹਦੇ ਚ ਨਾ ਤੇ ਯਿਸੂ ਖੁਸ਼ ਹੁੰਦਾ ਤੇ ਨਾ ਹੀ, ਹਨਾ। ਇੱਕ ਦੇ ਹੋਣਾ ਪਵੇਗਾ, ਇੱਕ ਦੇ ਸਿਰਫ ਆਪਣਾ ਬਾਪ ਚੰਗਾ ਲੱਗਦਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਨਾ, ਹੁਣ ਲੋਕੀ ਪਾਸਟਰਾਂ ਨੂੰ ਪਾਪਾ ਕਹਿੰਦੇ ਆ ਨਾ, ਤੇ ਜਿਹੜਾ ਕੋਈ ਸਕੂਲ ਵਾਲੇ ਉਹਨਾਂ ਨੂੰ ਫਾਦਰ ਜੀ ਕਹਿੰਦੇ ਨੇ, ਹਨਾ। ਤੇ ਵਚਨ 'ਚ ਕੀ ਲਿਖਿਆ? ਧਰਤੀ ਤੇ ਕਿਸੇ ਨੂੰ ਪਿਤਾ ਨਹੀਂ ਨਾ ਕਹਿਣਾ, ਇਹ ਪਰਮੇਸ਼ਵਰ ਨੇ ਕਿਹਾ।
ਨਹੀਂ।
ਤੇ ਜਿਹੜੇ ਕਹਾਉਂਦੇ ਨੇ, ਇਹਦਾ ਮਤਲਬ ਆ ਉਹ ਜਾਂ ਤਾਂ ਪਰਮੇਸ਼ਵਰ ਦੇ ਵਚਨ ਨੂੰ ਜਾਣਦੇ ਨਹੀਂ ਆ, ਤੇ ਜਾਂ ਉਹ ਜਾਣ ਬੁੱਝ ਕੇ ਆਪਣੇ ਨੰਬਰ ਬਣਾਉਣ ਦੇ ਲਈ ਦੱਸਦੇ। ਹੁਕਮ ਕਿਹਦਾ ਮੰਨਣਾ ਚਾਹੀਦਾ?
ਪਰਮੇਸ਼ਰ ਦਾ।
ਪਾਸਟਰ ਦਾ ਕਿ
ਪਰਮੇਸ਼ਰ ਦਾ।
ਕਿਹਦਾ ਮੰਨਣਾ ਚਾਹੀਦਾ? ਤੇ ਪਰਮੇਸ਼ਵਰ ਨੇ ਕੀ ਕਿਹਾ ਕਿ ਧਰਤੀ ਤੇ ਕਿਸੇ ਨੂੰ ਪਾਪਾ ਫਾਦਰ ਕਹਿਣਾ ਕਿਉਂਕਿ ਤੁਹਾਡਾ ਪਿਤਾ ਇੱਕੋ ਆ, ਜਿਹੜਾ ਕਿੱਥੇ ਰਹਿੰਦਾ?
ਪਰਮੇਸ਼ਰ ਦਾ। ਨਹੀਂ ਆ। ਇੱਕੋ ਹੀ ਆ। ਸਵਰਗ ਦੇ ਵਿੱਚ।
ਸਵਰਗ ਦੇ ਵਿੱਚ ਰਹਿੰਦਾ ਹੈ। ਮੈਨੂੰ ਵੀ ਭੈਣਾਂ ਕਈ ਕਹਿ ਦਿੰਦੀਆਂ ਪਾਪਾ, ਮੈਂ ਕਿਹਾ ਖਬਰਦਾਰ ਮੈਨੂੰ ਪਾਪਾ ਕਹਿਣਾ।
ਨਹੀਂ ਆ।
ਆਪਣੇ ਪਾਪਾ ਦੀ ਸੇਵਾ ਕਰ, ਜਿੰਨੇ ਤੈਨੂੰ ਪੜ੍ਹਾਇਆ ਲਿਖਾਇਆ, ਜਿੰਨੇ ਤੈਨੂੰ ਇੱਥੋਂ ਤੱਕ ਪਹੁੰਚਾਇਆ, ਉਹਨੂੰ ਪਾਪਾ ਕਹੋ, ਜਿਹੜਾ ਰਾਤ ਦਿਨ ਤੁਹਾਡੀ ਕੀ ਕਰਦਾ? ਚਿੰਤਾ ਕਰਦਾ। ਜਿਹਨੂੰ ਕੀ ਰਹਿੰਦਾ? ਤੁਹਾਡਾ ਫਿਕਰ ਰਹਿੰਦਾ, ਉਹਨੂੰ ਪਾਪਾ ਕਹੋ, ਉਹਦਾ ਜਨਮ ਦਿਨ ਮਨਾਇਆ ਕਰੋ।
ਫਿਕਰ।
ਬੋਲੋ ਹਾਲੇਲੂਇਆ।
ਹਾਲੇਲੂਇਆ।
ਮੈਂ ਇੱਕ ਥਾਂ ਤੇ ਗਿਆ ਤੇ ਉਹ ਨਾ ਭੈਣਾਂ ਨੇ ਨਾ ਇੱਕ ਐਡਾ ਵੱਡਾ ਡੱਬਾ ਘਿਓ ਦਾ ਫੜਿਆ ਤੇ ਮੈਨੂੰ ਵੀ ਬੁਲਾਇਆ ਸੀ, ਤੇ ਉਹ ਕਹਿੰਦੇ ਪਾਸਟਰ ਜੀ ਵੀ ਮਤਲਬ ਰਿਸ਼ਤੇਦਾਰ ਨਹੀਂ ਮੰਨਦੇ ਤੇ ਆਪਾਂ ਮਤਲਬ ਉਹਨਾਂ ਨੂੰ ਜਲਾਉਣਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਕਿਉਂਕਿ ਪ੍ਰਕਾਸ਼ ਦੀ ਪੋਥੀ 'ਚ ਵੀ ਲਿਖਿਆ ਕਿ ਪ੍ਰਭੂ ਅਗਨੀ ਨੂੰ ਹੁਕਮ ਦੇਵੇਗਾ ਵੀ ਮੇਰੇ ਮੁਰਦੇ ਕੀ ਕਰ, ਮੋੜ ਦੇ। ਪਾਣੀ ਨੂੰ ਵੀ ਪ੍ਰਭੂ ਨੇ ਕਿਹਾ ਕਿ ਪਾਣੀ ਨੂੰ ਵੀ ਮੈਂ ਆਵਾਜ਼ ਦੇਵਾਂਗਾ, ਇਹ ਪਾਣੀ, ਇਹਦੇ ਵਿੱਚ ਜਿੰਨੇ ਵੀ ਮੁਰਦੇ ਆ ਮੈਨੂੰ ਕੀ ਕਰ, ਮੋੜ ਦੇ। ਮੈਂ ਉੱਥੇ ਵਚਨ ਸੁਣਾਇਆ ਥੋੜਾ ਸਮਾਂ, ਤੇ ਵਚਨ ਵੀ ਮੈਂ ਇਹੀ ਸੁਣਾਇਆ ਕਿ ਪਰਮੇਸ਼ਰ ਕੀ ਕਰੇਗਾ? ਮੁਰਦਿਆਂ ਨੂੰ ਆਵਾਜ਼ ਦੇਵੇਗਾ ਤੇ ਅੱਗ ਵੀ ਕੀ ਕਰੇਗੀ? ਆਪਣੇ ਮੁਰਦੇ ਦੇ। ਬੋਲੋ ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਕਿਉਂਕਿ ਅਗਰ ਰੂਹਾਂ ਬਚਾਉਣੀਆਂ ਨਾ ਤੇ ਫਿਰ ਤੁਹਾਨੂੰ ਉਹਨਾਂ ਵਰਗੇ ਹੀ ਹੋਣਾ ਪਵੇਗਾ। ਸਾਨੂੰ ਰੂਹ ਬਚਾਉਣ ਦਾ ਮਤਲਬ ਆ ਕਿ ਸਾਨੂੰ ਸਾਨੂੰ ਕੀ ਅਸੀਂ ਵੀ ਰੂਹਾਂ ਬਚਾਉਣੀਆਂ, ਉਹਨਾਂ ਨੂੰ ਪਾਪ ਤੋਂ ਹਟਾਉਣਾ ਹੈ, ਬੁਰਾਈ ਤੋਂ ਹਟਾਉਣਾ ਸਾਡਾ ਕੰਮ ਆ। ਉਹ ਭੈਣਾਂ ਨੇ ਕਿਲੋ ਘਿਓ ਲਿਆ ਤੇ ਕਹਿੰਦੇ ਵੀ ਇੱਕ ਮਿੰਟ ਪਾਸਟਰ ਜੀ, ਮਾੜਾ ਜਿਹਾ ਸਾਈਡ ਤੇ ਹੋਏ। ਮੈਂ ਕੀ ਕਰਨਾ? ਪਾਪਾ ਜੀ ਦੇ ਮੂੰਹ 'ਚ ਘਿਓ ਪਾਉਣਾ। ਮੈਂ ਕਿਹਾ ਪਾਪਾ ਜੀ ਨੇ ਘੁਲਣਾ ਹੁਣ ਉੱਥੇ ਭੂਤਨੀਆਂ ਦੇ ਨਾਲ ਹੈਂ? ਸਾਈਡ ਤੇ ਹੋ ਜਾਓ। ਜਿੰਨਾ ਉਹਨਾਂ ਨੇ ਖਾਣਾ ਹੀ ਹੁਣ ਖਾ ਲਿਆ, ਤੁਸੀਂ ਜਿਉਂਦੇ ਦੀ ਕੀ ਕਰਨੀ ਸੀ ਇਹਦੀ ਸੇਵਾ? ਜਿਉਂਦੇ ਨੂੰ ਘਿਓ ਦਓ ਤੇ ਜਿਉਂਦੇ ਨੂੰ ਤੇ ਨੌਵਾਂ ਕਿਤੇ ਘਿਓ ਕਿਤੇ ਚਮਚ ਪਾ ਵੀ ਦੇਣ ਨਾ, ਲੈ ਪਾਪੇ ਨੂੰ ਬਿਮਾਰ ਕਰਨਾ ਜੀ, ਹੈਂ ਹੈਂ ਪਾਪੇ ਨੂੰ ਬਿਮਾਰ ਕਰਨਾ ਜੇ? ਨਾ ਨਾ, ਪਾਪੇ ਨੂੰ ਜ਼ਿਆਦਾ ਨਾ ਘਿਓ ਪਾ ਦੇ ਵੇ, ਰਹਿਣ ਦੇ, ਪਾਪੇ ਨੂੰ ਨਾ ਪਾ, ਆਪਣੀ ਕੌਲੀ ਚ ਪਾ। ਤੇ ਹੁਣ ਜਦੋਂ ਮਰ ਗਿਆ ਤੇ ਪਾਪੇ ਦੇ ਮੂੰਹ 'ਚ ਘਿਓ ਪਾਓ। ਬੋਲੋ ਹਾਲੇਲੂਇਆ। ਸੇਵਾ ਕਰਨੀ ਆ ਤੇ ਜਿਉਂਦੇ ਦੀ ਕਰੋ, ਉਹਦਾ ਕੀ ਮਿਲੇਗਾ ਤੁਹਾਨੂੰ? ਫਲ ਪ੍ਰਭੂ ਦੇ ਕਲਾਮ 'ਚ ਲਿਖਿਆ, ਤੂੰ ਆਪਣੇ ਮਾਤਾ ਪਿਤਾ ਦੀ ਕੀ ਕਰ, ਮਾਤਾ ਪਿਤਾ ਦਾ ਕੀ ਕਰ?
ਮਿਲੇਗਾ।
ਆਦਰ ਕਰ, ਤੇ ਫਿਰ ਤੇਰੀ ਕੀ ਹੋਵੇਗੀ ਉਮਰ? ਫੇਰ ਤੁਹਾਡੀ ਉਮਰ ਲੰਬੀ ਹੋਵੇਗੀ ਜਦੋਂ ਤੁਸੀਂ ਆਪਣੇ ਮਾਂ-ਬਾਪ ਦਾ ਕੀ ਕਰੋਗੇ? ਆਦਰ ਕਰੋਗੇ। ਤੇ ਜਦੋਂ ਤੁਸੀਂ ਆਪਣੇ ਪਿਤਾ ਦਾ ਜਨਮ ਦਿਨ ਮਨਾਓਗੇ, ਪਾਸਟਰ ਦਾ ਜਨਮ ਦਿਨ ਮਨਾਉਣ ਦੀ ਜ਼ਰੂਰਤ ਨਹੀਂ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਤੇ ਨਾ ਹੀ ਆ ਕਿਸੇ ਪਾਸਟਰ ਨੂੰ ਪਾਪਾ ਕਿਹੋ। ਤੁਹਾਡਾ ਪਾਪਾ ਕਿੱਥੇ ਰਹਿੰਦਾ ਤੇ ਪਾਸਟਰ ਕਿੱਥੇ ਆ? ਧਰਤੀ ਤੇ ਆ। ਉਹ ਵੀ ਸਵਰਗ 'ਚ ਪਤਾ ਨਹੀਂ ਜਾਣਾ ਕਿ ਨਹੀਂ ਜਾਣਾ, ਕਿਉਂਕਿ ਬਾਈਬਲ 'ਚ ਲਿਖਿਆ ਜਿਹਦੇ ਕੋਲ ਜ਼ਿਆਦਾ ਨੇ ਉਹਦੇ ਕੋਲ ਜ਼ਿਆਦਾ ਦਾ ਹਿਸਾਬ ਲਿਆ ਜਾਏਗਾ, ਹਨਾ?
ਜਾਏਗਾ।
ਜੇ ਹਿਸਾਬ ਦੇ ਵਿੱਚ ਪਤਾ ਨਹੀਂ ਸਵਰਗ 'ਚ ਜਾਣਾ ਕਿ ਨਹੀਂ ਜਾਣਾ, ਹਨਾ? ਤੇ ਜਿਹੜਾ ਪਾਪਾ ਸਵਰਗ ਦੇ ਵਿੱਚ ਆ ਨਾ, ਉਹਨੂੰ ਹੀ ਪਾਪਾ ਕਿਹਾ ਕਰੋ। ਇੱਕ ਵਾਰੀ ਬੋਲ ਦੋ, ਉੱਚੀ ਆਵਾਜ਼ ਨਾਲ ਬੋਲੋ।
ਇੱਥੇ ਕੀ ਲਿਖਿਆ? ਜਿਹੜਾ ਨਿਹਚਾ ਕਰੇ
ਅਤੇ ਤੋਬਾ ਕਰੇ,
ਫਿਰ ਉਹ ਤੋਬਾ ਕਰੇ, ਫਿਰ ਉਹ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਬਚੇਗਾ ਉਹ ਜਿਹੜਾ ਤੋਬਾ ਕਰੇਗਾ, ਨਿਹਚਾ ਕਰੇਗਾ ਤੇ ਬਪਤਿਸਮਾ ਲਵੇਗਾ, ਫਿਰ ਉਹ ਬਚਾਇਆ ਜਾਏਗਾ।
ਜਾਏਗਾ।
ਮੇਰੀਓ ਪਿਆਰਿਓ ਪਿਆਰਿਓ ਭੈਣੋ, ਓਨਾ ਚਿਰ ਬਚਾਓ ਨਹੀਂ ਜੇ। ਬਚਾਓ ਤੁਹਾਡਾ ਤਦ ਹੋਵੇਗਾ ਜਦੋਂ ਤੁਸੀਂ ਆਪਣਿਆਂ ਭੈੜਿਆਂ ਰਾਹਾਂ ਤੋਂ ਮੁੜੋਗੇ। ਤੇ ਪ੍ਰਭੂ ਕਹਿੰਦਾ ਮੁੜਿਓ, ਇਹ ਬੁੱਤ ਪ੍ਰਸਤੀ ਕਰਨ ਵਾਲਿਓ ਮੁੜਿਓ, ਭੈੜਿਆਂ ਰਾਹਾਂ ਤੋਂ ਮੁੜਿਓ। ਤੁਹਾਨੂੰ ਤੁਸੀਂ ਮੁੜੋਗੇ ਤੇ ਫੇਰ ਪ੍ਰਭੂ ਦੇ ਨਾਲ ਚਲੇ ਜਾਓਗੇ। ਓਨਾ ਚਿਰ ਤੁਸੀਂ ਸਵਰਗ 'ਚ ਨਹੀਂ ਜਾ ਸਕਦੇ। ਤੁਹਾਡੀਆਂ ਫੋਟੋਆਂ ਦੇ ਉੱਤੇ ਜ਼ਰੂਰ ਸਵਰਗਵਾਸ, ਉਹ ਵੀ ਕੋਈ ਹੌਸਲਾ ਰੱਖਣ ਵਾਸਤੇ। ਵੇਖਿਆ ਸੁਣਾਈਏ, ਇੱਕ ਭੈਣ ਮੈਂ ਜਨਾਜ਼ਾ ਪੜ੍ਹਨ ਲੱਗੇ ਤਾਂ ਉਹਨਾਂ ਨੇ ਨਾ ਆਪਣੇ, ਸੱਚ ਮਾਫ ਕਰਨਾ, ਬੰਦਗੀ ਹੀ ਉਹਨਾਂ ਦੇ ਘਰ 'ਚ ਦਸਵੇਂ ਦੀ, ਤਾਂ ਉਹਨੇ ਏਡੀ ਸਾਰੀ ਫੋਟੋ ਅਗਾੜੀ ਰੱਖਤੀ ਤੇ ਉੱਤੇ ਲਿਖ ਦਿੱਤਾ ਸਵਰਗਵਾਸ। ਮੈਂ ਉਹਦੇ ਮੁੰਡੇ ਨੂੰ ਬੁਲਾਇਆ, ਮੈਂ ਕਿਹਾ ਵੀ ਤੈਨੂੰ ਪੱਕਾ ਵਿਸ਼ਵਾਸ ਹੈ ਕਿ ਤੇਰੀ ਮੰਮੀ ਸਵਰਗ 'ਚ ਹੀ ਚਲ ਗਈ ਆ? ਉਹ ਚੁੱਪ ਜਿਹਾ ਕਰ ਗਿਆ। ਮੈਂ ਕਿਹਾ ਨਹੀਂ, ਤੈਨੂੰ ਵਿਸ਼ਵਾਸ ਆ? ਕਹਿੰਦਾ ਨਹੀਂ, ਮੰਮੀ ਨੇ ਤੇ ਤੋਬਾ ਵੀ ਨਹੀਂ ਕੀਤੀ, ਉਹਦੇ ਪਾਸਟਰਾਂ ਨੂੰ ਗਾਲਾਂ ਕੱਢਦੀ ਹੁੰਦੀ। ਤੇ ਮੈਂ ਕਿਹਾ ਫਿਰ ਫੋਟੋ ਤੇ ਕਿਉਂ ਲਿਖਿਆ? ਉਹ ਕਹਿੰਦੇ ਫੋਟੋ ਤੇ ਤੇ ਫਿਰ ਹੁਣ ਲਿਖਣਾ ਹੀ ਪੈਣਾ ਨਾ, ਹੌਸਲਾ ਤੇ ਆਂਦਾ ਫਿਰ ਦੇਣਾ ਹੀ ਪੈਣਾ ਨਾ। ਆਂਦਾ ਫਿਰ ਹੁਣ ਨਰਕਵਾਸ ਤੇ ਨਹੀਂ ਨਾ ਆਪਾਂ ਲਿਖ ਸਕਦੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਸਵਰਗ ਦੇ ਵਿੱਚ ਫੋਟੋ ਤੇ ਲਿਖਣ ਦੇ ਨਾਲ ਨਹੀਂ, ਜਾਂ ਮਤਲਬ ਪਾਦਰੀਆਂ ਨੂੰ ਇਕੱਠੇ ਕਰ ਲਓ, ਪੰਡਤਾਂ ਨੂੰ ਇਕੱਠੇ ਕਰ ਲਓ, ਉਹਨਾਂ ਨੂੰ ਖੀਰ ਖਵਾ ਦਿਓ, ਜਾਂ ਪਾਸਟਰਾਂ ਨੂੰ ਕੱਪੜੇ ਦੇ ਦਿਓ ਤੇ ਕਰੋ ਦੁਆ ਜੀ, ਰੱਖੋ ਬੰਦਗੀਆਂ ਤੇ ਕਰੋ ਦੁਆ ਜੀ, ਉਹਨੂੰ ਸਵਰਗ ਦੇ ਵਿੱਚ ਢੋਈ ਮਿਲ ਜਾਏ। ਢੋਈ ਨਹੀਂ ਜੇ ਮਿਲਣ ਵਾਲੀ, ਅਸੀਂ ਜਿੰਨਾ ਮਰਜ਼ੀ ਧੱਕਾ ਲਾਵਾਂਗੇ। ਢੋਈ ਉਦੋਂ ਮਿਲੇਗੀ ਜਦੋਂ ਤੁਸੀਂ ਆਪਣਿਆਂ ਭੈੜਿਆਂ ਰਾਹਾਂ ਤੋਂ ਮੁੜੋਗੇ, ਜਦੋਂ ਪਰਮੇਸ਼ਵਰ ਦੇ ਆਖੇ ਲੱਗੋਗੇ, ਜਦੋਂ ਨਿਤ ਪ੍ਰਾਰਥਨਾ ਕਰੋਗੇ, ਜਦੋਂ ਤੁਸੀਂ ਬੰਦਗੀ ਕਰੋਗੇ ਤੇ ਛੇ ਦਿਨ ਹੀ ਕੰਮ ਕਰੋਗੇ ਤੇ ਸੱਤਵੇਂ ਦਿਨ ਪ੍ਰਭੂ ਦੇ ਘਰ 'ਚ ਆਵੋਗੇ ਤੇ ਪਰਮੇਸ਼ਰ ਦੇ ਘਰ 'ਚ ਆਣ ਕੇ ਲਗਾਤਾਰ ਰਸੂਲਾਂ ਦੀ ਸਿੱਖਿਆ ਲਵੋਗੇ ਤੇ ਫੇਰ ਤੁਸੀਂ ਸਵਰਗ ਵਾਲੇ ਬਣ ਜਾਓਗੇ। ਪਰਮੇਸ਼ਵਰ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਜੇ ਵਧੀਆ ਤੁਹਾਨੂੰ ਲੱਗਾ ਤੇ ਇੱਕ ਵਾਰੀ ਜ਼ੋਰ ਦੇ ਨਾਲ ਤਾਲੀਆਂ ਮਾਰ ਮਾਰ ਕੇ ਪ੍ਰਭੂ ਦੀ ਧੰਨਵਾਦ ਕਰੋ। ਪਰਮੇਸ਼ਵਰ ਤੁਹਾਨੂੰ ਬਰਕਤ ਰੱਖੇ, ਪਰਮੇਸ਼ਵਰ ਤੁਹਾਨੂੰ ਬਹੁਤ ਸਾਰੀ ਆਸ਼ੀਸ਼ ਦੇਵੇ।